ਤੁਸੀਂ ਦੇਖ ਰਹੇ ਹੋ PB12 UPDATE, ਮੈਂ ਤੁਹਾਡਾ ਆਪਣਾ ਗੁਰਮੇਲ ਦੁਗਰੀ ਰੋਪੜ ਤੋਂ। ਅੱਜ ਦੇਹਰਾਦੂਨ ਦੇ ਵਿੱਚ ਦਰਬਾਰ ਸਾਹਿਬ ਵਿੱਚ ਪਹੁੰਚੇ, ਤੁਸੀਂ ਵੇਖ ਸਕਦੇ ਹੋ ਸਾਰੀਆਂ ਤਿਆਰੀਆਂ ਜਿਹੜੀਆਂ ਹੈ ਨਿਸ਼ਾਨ ਸਾਹਿਬ ਚੜ੍ਹਾਉਣ ਦੀਆਂ ਮੁਕੰਮਲ ਹੋ ਚੁੱਕੀਆਂ ਹੈ। ਸੇਵਾਦਾਰਾਂ ਵੱਲੋਂ ਸਾਰੀਆਂ ਸਫਾਈਆਂ ਜਿਹੜੀਆਂ ਕਰ ਦਿੱਤੀਆਂ ਗਈਆਂ ਹੈ ਤੇ ਮੇਰੇ ਬੈਕ ਸਾਈਡ ਤੇ ਵੇਖ ਸਕਦੇ ਹੋ ਕਿ ਬੱਲੀਆਂ ਬਿਲਕੁਲ ਰੈਡੀ ਕਰ ਦਿੱਤੀਆਂ ਗਈਆਂ ਹੈ ਤੇ ਰੱਸੇ ਲਾ ਕੇ ਬਿਲਕੁਲ ਓਕੇ ਦੀ ਰਿਪੋਰਟ ਕਰ ਦਿੱਤੀ ਗਈ ਹੈ ਤਾਂ ਕਿ ਕੱਲ੍ਹ ਨੂੰ ਜੋ ਸੇਵਾਦਾਰਾਂ ਨੇ ਸੇਵਾ ਕਰਨੀ ਹੈ, ਨਿਸ਼ਾਨ ਸਾਹਿਬ ਦੀ ਸੇਵਾ ਹੋਣੀ। ਇਹ ਨਿਸ਼ਾਨ ਸਾਹਿਬ ਤੁਸੀਂ ਵੇਖ ਰਹੇ ਹੋ ਜੋ ਇਹ ਉਤਾਰੇ ਜਾਣੇ ਹੈ ਤੇ ਨਵੇਂ ਨਿਸ਼ਾਨ ਸਾਹਿਬ ਜਿਹੜੇ ਉਹ ਚੜ੍ਹਾਏ ਜਾਣੇ ਨੇ ਤੇ ਬਹੁਤ ਸਾਰੀਆਂ ਸੰਗਤਾਂ ਇੱਥੇ ਪਹੁੰਚਣ ਵਾਲੀਆਂ ਹੈ। ਦੇਖਦੇ ਰਹੋ ਤੁਸੀਂ PB12 UPDATE, ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਦਿਖਾਵਾਂਗੇ ਕਿ ਨਿਸ਼ਾਨ ਸਾਹਿਬ ਆਪਣੇ ਆਪ ਇੱਥੇ ਚੜ੍ਹ ਰਹੇ ਨੇ। ਹੁਣ ਤੱਕ ਤੁਸੀਂ ਸੁਣਦੇ ਆਏ ਹੋ ਤੇ ਤੁਸੀਂ PB12 UPDATE ਦੇਖੋਗੇ ਕਿ ਆਪਣੇ ਨਿਸ਼ਾਨ ਸਾਹਿਬ ਜਿਹੜੇ ਆਪਣੇ ਆਪ ਚੜ੍ਹ ਰਹੇ ਨੇ। ਕੈਂਚੀਆਂ ਬਿਲਕੁਲ ਰੈਡੀ ਕਰ ਦਿੱਤੀਆਂ ਗਈਆਂ ਹੈ, ਸੇਵਾਦਾਰ ਰੈਡੀ ਨੇ। ਤੇ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਨਿਸ਼ਾਨ ਸਾਹਿਬ ਦਿਖਾਇਆ ਜਾਵੇ ਕਿ ਇਹੋ ਉਹੀ ਨਿਸ਼ਾਨ ਸਾਹਿਬ ਨੇ ਜਿਹੜੇ ਕੱਲ੍ਹ ਨੂੰ ਚੜ੍ਹਾਏ ਜਾਣੇ ਹੈ। ਤੇ ਇਹਨਾਂ ਨਿਸ਼ਾਨਾਂ ਨੂੰ ਬਿਲਕੁਲ ਹੀ ਇਸ਼ਨਾਨ ਕਰਾ ਕੇ, ਦਹੀਂ ਦੇ ਨਾਲ ਤੇ ਹਰ ਪਾਸਿਓਂ ਇਸ਼ਨਾਨ ਕਰਾ ਕੇ ਇਹਨਾਂ ਨੂੰ ਚੜ੍ਹਾਇਆ ਜਾਣਾ ਹੈ। ਜਿਹੜਾ ਹੈਗਾ ਇਹ ਨਿਸ਼ਾਨ ਸਾਹਿਬ ਚੜ੍ਹਦਾ ਹੈ ਤੇ ਜਿੱਥੇ ਤੱਕ ਸੰਗਤਾਂ ਦੇ ਹੱਥ ਪਹੁੰਚਦੇ ਨੇ, ਉੱਥੇ ਤੱਕ ਸੰਗਤਾਂ ਹੱਥ ਲਾਉਂਦੀਆਂ ਨੇ, ਸੇਵਾਦਾਰ ਹੱਥ ਲਾਉਂਦੇ ਨੇ ਤੇ ਉਸ ਤੋਂ ਬਾਅਦ ਇਹੀ ਨਿਸ਼ਾਨ ਸਾਹਿਬ ਜਿਹੜੇ ਨੇ ਆਪਣੇ ਆਪ ਝੁੱਲ ਕੇ ਇਸ ਦਰਬਾਰ ਤੇ ਪਹੁੰਚ ਜਾਂਦੇ ਨੇ। ਸੰਗਤਾਂ ਬਹੁਤ ਸਾਰੀਆਂ ਪਹੁੰਚ ਚੁੱਕੀਆਂ ਤੇ ਬਹੁਤ ਕੁਝ ਆ ਵੀ ਰਹੀਆਂ ਨੇ। ਕੱਲ੍ਹ ਨੂੰ ਇਹ ਨਿਸ਼ਾਨ ਸਾਹਿਬ ਜਿਹੜੇ ਚੜ੍ਹਾਏ ਜਾਣੇ ਆ। ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇੱਥੇ ਪਹੁੰਚੋ ਤਾਂ ਕਿ ਤੁਸੀਂ ਉਹਨਾਂ ਚੜ੍ਹਦੇ ਨਿਸ਼ਾਨ ਸਾਹਿਬ ਨੂੰ ਦੇਖ ਸਕੋ। ਤੁਸੀਂ ਦੇਖ ਰਹੇ ਹੋ PB12 UPDATE, ਮੈਂ ਤੁਹਾਡਾ ਆਪਣਾ ਗੁਰਮੇਲ ਦੁਗਰੀ ਰੋਪੜ ਤੋਂ ਜੀ।